ਅੱਜ ਦੇ ਸਮੇਂ ਦੇ ਵਿੱਚ ਸਿਹਤ ਬਹੁਤ ਜ਼ਰੂਰੀ ਹੈ ਅਤੇ ਸਰਕਾਰ ਵੱਲੋਂ ਵੀ ਸਿਹਤ ਨੂੰ ਲੈ ਕੇ ਸਮੇਂ-ਸਮੇਂ ਉੱਤੇ ਜਾਗਰੂਕਤਾ ਅਭਿਆਨ ਚਲਾਏ ਜਾਂਦੇ ਨੇ। Panjab ਦੀ ਮੌਜੂਦਾ ਸਰਕਾਰ ਭਗਵੰਤ ਮਾਨ ਸਰਕਾਰ ਵੱਲੋਂ ਹਰ ਸਾਲ ਖੇਡਾਂ ਪ੍ਰਤੀ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਖੇਡਾਂ Panjab ਦੀਆਂ ਕਰਵਾਈਆਂ ਜਾਂਦੀਆਂ ਨੇ। ਪਰ samrala ਸ਼ਹਿਰ ਦਾ ਇਕਲੌਤਾ park ਜੋ ਨਗਰ ਕੌਂਸਲ ਦੇ ਦਫ਼ਤਰ ਦੇ ਬਿਲਕੁਲ ਨਾਲ ਹੈ, ਉੱਥੇ ਨਗਰ ਕੌਂਸਲ ਦੀ ਜਗ੍ਹਾ ਪਈ ਹੈ। ਉਸ ਜਗ੍ਹਾ ਉੱਤੇ ਪਿਛਲੇ 50 ਸਾਲਾਂ ਦੇ ਵਿੱਚ 2 ਵਾਰ park ਬਣਾਉਣ ਦੇ ਲਈ ਨੀਂਹ ਪੱਥਰ ਰੱਖਿਆ ਜਾ ਚੁੱਕਿਆ ਹੈ। ਜਿਸ ਮਿਊਨਿਸਪਲ ਗਾਂਧੀ park ਦਾ ਪਹਿਲੀ ਵਾਰ ਨੀਂਹ ਪੱਥਰ 25 ਮਾਰਚ 1970 ਨੂੰ ਰੱਖਿਆ ਗਿਆ ਸੀ, ਇਸ ਤੋਂ 50 ਸਾਲ ਤੋਂ ਪਹਿਲਾਂ ਦੂਜੀ ਵਾਰ ਨਾਮ ਬਦਲ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ park ਦੇ ਨਾਮ ਉੱਤੇ ਦਸੰਬਰ 2019 ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਲਾਲਾ ਮੰਗਤ ਰਾਏ ਦੇ ਯਤਨਾਂ ਸਦਕਾ ਕਾਂਗਰਸ ਪਾਰਟੀ ਦੇ ਵਿਧਾਇਕ ਅਮਰੀਕ ਸਿੰਘ ਢਿੱਲੋਂ ਵੱਲੋਂ ਰੱਖੀ ਗਈ ਸੀ। ਪਰ ਇਸ ਸਭ ਦੇ ਬਾਵਜੂਦ ਵੀ park ਸਥਾਨਕ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੀ ਬੇਰੁਖੀ ਕਾਰਨ ਬੇਬੁਨਿਆਦੀ ਸਹੂਲਤਾਂ ਤੋਂ ਸੱਖਣਾ ਹੈ।
ਕੀ ਨਾਮ ਹੈ?
ਮੇਰਾ ਨਾਮ ਦਿਲਪ੍ਰੀਤ ਸਿੰਘ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਆਹ ਲੋਕਾਂ ਦੇ ਘੁੰਮਣ ਲਈ park ਬਣਾਇਆ ਹੋਇਆ ਜੀ। ਕਮੇਟੀ ਵਾਲੇ ਕੁਛ ਨਹੀਂ ਕਰਦੇ, ਸਾਰੀ ਸਫਾਈ ਅਸੀਂ ਕਰੀ ਆ ਜੀ। ਨਾਲੇ ਅਸੀਂ ਉਹ ਕਰਦੇ ਹਾਂ, ਤੁਹਾਡੇ ਸਾਰਾ ਘੋਰੇ ਅਸੀਂ ਕਰਦੇ ਹਾਂ ਸਾਫ਼ ਸਫਾਈ। ਅਸੀਂ ਖੇਡਣ ਆਉਂਦੇ, ਉਹਨਾਂ ਨੂੰ ਸਫਾਈ ਕਰਨੀ ਚਾਹੀਦੀ ਹੈ। ਕਮੇਟੀ ਵਾਲੇ ਕੁਛ ਨਹੀਂ ਕਰਦੇ। ਲੋਕ ਸੈਰ ਕਰਨ ਵੀ ਆਉਂਦੇ, ਉਹਨਾਂ ਨੂੰ ਕਰਨੀ ਚਾਹੀਦੀ ਹੈ ਜੀ। ਅਤੇ ਇਹ ਨਨਕਾਣਾ ਸਕੂਲ ਆ ਜੀ, ਉਹਦੇ ਨਾਲ ਕਮੇਟੀ ਦਫ਼ਤਰ ਕੋਲ ਜੀ, ਸੇਵਾ ਕੇਂਦਰ ਕੋਲ।
ਕਿਹੜੀ ਜਗ੍ਹਾ ਬਣਿਆ ਹੋਇਆ park ਇਹ? ਤੇ ਮਾਲੀ ਮੂਲੀ ਕੋਈ ਨਹੀਂ ਆਉਂਦਾ ਜੀ ਇੱਥੇ?
ਕੋਈ ਨਹੀਂ ਆਉਂਦਾ ਜੀ, ਸਾਰਾ ਕੁਛ ਅਸੀਂ ਉਹ ਕਰਦੇ ਹਾਂ ਜੀ ਸਾਫ਼ ਸਫਾਈ। ਇੰਨਾ ਸੁਸਰਾ ਜੀ, ਉਰੇ ਸੱਪਾਂ ਦੇ ਜੋੜੇ ਵੀ ਰਹਿੰਦੇ ਨੇ ਜੀ, ਬਹੁਤ ਜਾਨਵਰ ਨੇ ਜੀ।
ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਖੇਲਣ ਦੇ ਲਈ?
ਸਾਨੂੰ ਉਰੇ ਸੁਸਰਾ ਬਹੁਤ ਹੈ ਜੀ, ਜਿਵੇਂ ਜਾਂਦੇ ਹਾਂ ਬੋਲ ਉਹ ਲੋਕਾਂ ਨੂੰ ਵੀ ਬਹੁਤ, ਜਿਵੇਂ ਸੈਰ ਕਰਦੇ ਨੇ ਉਦੋਂ ਵੀ ਸੁਸਰਾ ਬਹੁਤ ਹੈ ਜੀ। ਉਰੇ ਉਹਨਾਂ ਨੂੰ ਸਾਫ਼ ਸਫਾਈ ਕਰਨੀ ਚਾਹੀਦੀ ਹੈ ਜੀ।
ਕਮੇਟੀ ਵਾਲਿਆਂ ਨੂੰ ਲਿਖ ਕੇ ਵੀ ਦਿੱਤਾ ਕੁਛ?
ਲਿਖ ਕੇ ਵੀ ਦਿੱਤਾ ਜੀ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜੀ ਅੱਗੋਂ।
ਕੀ ਮੰਗ ਕਰਦੇ ਪਏ ਉਹਨਾਂ ਤੋਂ?
ਅਸੀਂ ਫਿਰ ਸਾਫ਼ ਸਫਾਈ ਹੋਣੀ ਚਾਹੀਦੀ ਹੈ ਜੀ, ਪੂਰੇ ਗਰਾਊਂਡ ਸਾਫ਼ ਸਫਾਈ ਕਰਨੀ ਚਾਹੀਦੀ ਹੈ ਉਹਨਾਂ ਨੂੰ। ਜੇ ਲਾਈਟਾਂ ਸਾਰੀ ਕੋਈ ਚੱਲਦੀਆਂ ਨਹੀਂ, ਅਸੀਂ ਉਹ ਚਲਾਈਆਂ ਨੇ ਉੱਪਰ ਚੜ੍ਹ ਚੜ੍ਹ ਕੇ, ਉਹ ਵੀ ਇੱਕ ਦੋ ਚੱਲੀਆਂ ਨੇ ਜੀ। ਸਾਰੀਆਂ ਲਾਈਟਾਂ ਜੀ ਮਤਲਬ ਉਹਨਾਂ ਨੂੰ ਚਲਾਉਣੀਆਂ ਚਾਹੀਦੀਆਂ ਨੇ ਜੀ।
ਕੀ ਨਾਮ ਹੈ ਤੁਹਾਡਾ?
ਅਰਮਾਨਦੀਪ ਸਿੰਘ ਜੀ ਮੇਰਾ ਨਾਮ ਆ ਜੀ। ਸਤਿ ਸ਼੍ਰੀ ਅਕਾਲ। ਇੱਥੇ ਹੀ ਗਰਾਊਂਡ ਬਣਾਇਆ ਹੋਇਆ ਜੀ ਨਨਕਾਣਾ ਸਾਹਿਬ ਪਬਲਿਕ ਸਕੂਲ ਦੇ ਨਾਲ ਜੀ। ਇੱਥੇ ਕੋਈ ਪ੍ਰਬੰਧ ਨਹੀਂ ਗਾ ਜੀ, ਕੋਈ ਸਫਾਈ ਨਹੀਂ ਹੈਗੀ ਜੀ। ਸਾਰਾ ਉਰੇ ਗੰਦ ਪਿਆ ਪਿਆ ਜੀ। ਉਰੇ ਨਾਲੀਆਂ ਦਾ ਪਾਣੀ ਆਉਂਦਾ ਜੀ ਉੱਧਰੋਂ ਇੱਧਰ ਜੀ। ਸਫਾਈ ਨਹੀਂ ਕੋਈ ਵੀ, ਐਡਾ ਝਾੜ ਖੜ੍ਹਾ ਜੀ, ਸਾਰਾ ਕੁਛ ਘਾਹ ਬਹੁਤ ਬੜਾ ਬੜਾ ਹੋਇਆ ਹੈ ਜੀ। ਕੋਈ ਪ੍ਰਬੰਧ ਨਹੀਂ। ਝੂਲੇ ਆ ਉੱਧਰ ਲਾਏ ਸੀਗੇ, ਉਹ ਸਾਰੇ ਟੁੱਟ ਗਏ ਆ, ਕਿਸੇ ਨੇ ਉਹਨਾਂ ਵੱਲ ਦੇਖਿਆ ਨਹੀਂ, ਰਿਪੇਅਰ ਨਹੀਂ ਕੀਤੇ ਜੀ। ਅਤੇ ਆਹ ਲਾਈਟਾਂ ਜੀ, ਲਾਈਟਾਂ ਦੇ ਜੋੜ ਖੁੱਲ੍ਹੇ ਪਏ ਆ ਜੀ ਸਾਰੇ। ਲਾਈਟਾਂ ਚੱਲਦੀਆਂ, ਕੋਈ ਚੱਲਦੀ ਹੈ ਜੀ, ਕੋਈ ਨਹੀਂ ਚੱਲਦੀ। ਜਿਹੜੀ ਚੱਲਦੀ ਹੈ ਜੀ, ਉਹ ਵੀ ਅਸੀਂ ਲੋਟ ਕਰਦੇ ਹਾਂ ਜੀ।
ਖੇਲਣ ਲਈ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਗਰਾਊਂਡ 'ਚ ਆ ਕੇ?
ਇੱਕ ਤਾਂ ਜੀ ਘਾਹ ਬਹੁਤ ਬੜਾ ਜੀ, ਸਫਾਈ ਨਹੀਂ ਹੈਗੀ ਜੀ ਉਰੇ, ਐਡਾ ਝਾੜ ਖੜ੍ਹਾ ਵਾ, ਬੋਲਾਂ ਲੋਟ ਨਹੀਂ ਆਉਂਦਾ ਜੀ ਉਹਦੇ ਕਰਕੇ।
ਕੀ ਮੰਗ ਕਰਦੇ ਹੋ?
ਅਸੀਂ ਜੀ ਸਫਾਈ ਹੋਵੇ ਜੀ, ਲਾਈਟਾਂ ਸਾਡੀਆਂ ਚੱਲਣ ਸਾਰੀਆਂ ਜੀ।
ਕੀ ਨਾਮ ਹੈ ਜੀ?
ਅਰਸ਼ ਬੈਨੀਪਾਲ ਆ ਵੀਰੇ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਮਤਲਬ ਵੀ ਗਰਾਊਂਡ 'ਚ ਜਵਾਕ ਆਉਂਦੇ ਨੇ ਆ ਸਾਡੇ ਕੋਲ ਸਾਰੀ 10-15 ਜਵਾਕ ਨੇ ਹੈ ਨਾ, ਵੀ ਇਹਨਾਂ ਨੂੰ ਸਿਖਾਉਂਦੇ ਹਾਂ ਅਸੀਂ ਫੁੱਟਬਾਲ। ਇਹ ਇੱਥੇ ਨਾ ਜਿਵੇਂ ਸਾਫ਼ ਸਫਾਈ ਹੋ ਗਈ, ਕਮੇਟੀ ਕੁਛ ਨਹੀਂ ਕਰਦੀ ਵੀਰੇ। ਆਹ ਘਾਹ ਵੀ ਇੰਨਾ ਇੰਨਾ ਹੋਇਆ, ਸੱਪਾਂ ਦਾ ਜੋੜਾ ਰਹਿੰਦਾ, ਜਿੱਡੇ ਤਾਂ ਜਵਾਕ ਨੇ ਐਡੇ ਤਾਂ ਸੱਪ ਸੱਪ ਫਿਰਦੇ ਨੇ ਇੱਥੇ, ਠੀਕ ਆ। ਇੱਕ ਦਿਨ ਅਸੀਂ ਆਪ ਸਫਾਈ ਕਰੀ ਆ ਸਾਰੀ। ਗੁਰੂ ਨਾਨਕ park ਨਾਂ ਆ ਇਹਦਾ, ਤੇ 50 ਸਾਲ ਪਹਿਲਾਂ ਰੱਖੇ, ਪਹਿਲਾਂ ਨਹੀਂ ਰੱਖੀ ਸੀ 74 'ਚ, ਹੁਣ ਰੱਖੀ 19 'ਚ, 50 ਸਾਲ ਹੋ ਗਏ। ਤਾਂ 50 ਸਾਲ ਦੇ ਵਿੱਚ ਵੀ ਮੈਂ ਕਹਿੰਦਾ ਵੀ ਇਹੀ ਹਾਲ ਦੇਖਦੇ ਆ। ਉੱਥੋਂ ਗੰਦਾ ਪਾਣੀ ਆਉਂਦਾ ਵੀਰੇ, ਉਹ ਉੱਥੋਂ ਨਾਲੀ ਕੋਲੋਂ, ਠੀਕ ਆ। ਇੱਥੇ ਸੱਪ ਫਿਰਦੇ ਨੇ। ਅਸੀਂ ਪੂਰੀ ਇੱਕ ਦਿਨ ਜਵਾਕਾਂ ਨੇ ਰਲ ਕੇ, ਇੰਨੇ ਛੋਟੇ ਛੋਟੇ ਜਵਾਕ ਨੇ, ਅਸੀਂ ਸਾਫ਼ ਸਫਾਈ ਕਰੀ ਆ। ਉੱਪਰ 'ਚ ਅਸੀਂ ਝਾੜੂ ਲੈ ਕੇ ਆਏ ਆ ਉੱਥੋਂ ਮੰਗ ਕੇ ਇਹਨਾਂ ਤੋਂ, ਤੇ ਸਾਡੇ ਕੋਲ ਆ ਕੇ ਜਵਾਕ ਦੇ ਘਰੇ ਚਲੇ ਗਏ ਝਾੜੂ ਮੰਗਣ ਵੀ ਸਾਡੇ ਝਾੜੂ ਕਿੱਥੇ ਨੇ। ਆ ਗਏ ਇੱਥੇ ਟਰੈਕਟਰ ਟਰਾਲੀ ਝਾੜੂ ਲੈਣ ਆਏ ਨੇ, ਪਰ ਆ ਕੂੜਾ ਪਿਆ, ਕੂੜਾ ਨਹੀਂ ਚੱਕਿਆ ਵੀਰੇ ਇਹਨਾਂ ਨੇ, ਦੇਖ ਲਓ।
ਜਿੱਦਾਂ ਸਰਕਾਰ ਖੇਲਾਂ ਨੂੰ ਬੜਾਵਾ ਦੇ ਰਹੀ ਹੈ,
ਵੀਰੇ ਖੇਲਾਂ ਬੜਾਵਾ ਦੇ ਰਹੀ ਹੈ, ਠੀਕ ਆ, ਪਰ ਸਾਨੂੰ ਤਾਂ ਇੱਥੇ ਕੋਈ ਉਹ ਨਹੀਂ ਹੈਗਾ, ਗੱਲਾਂ ਵਾਲੇ ਹੀ ਨੇ ਮੈਂ ਦੇਖ ਲਈ ਜੀ। ਕਿਉਂਕਿ ਇਹ ਅੱਗੇ ਤਾਂ ਵੀ ਖੇਲਾਂ ਖੇਲਾਂ ਬੋਲਣਾ ਹੀ ਸੌਖਾ, ਕਰਨਾ ਬਹੁਤ ਔਖਾ ਵੀਰੇ। ਕਿਉਂਕਿ ਹਾਲ ਦੇਖ ਲਓ, ਇੱਥੇ ਕੁਛ ਨਹੀਂ, ਬੋਲਾਂ ਬੂਲਾਂ ਜੇ ਅਸੀਂ ਖੇਡਦੇ ਹਾਂ, ਗੇਮ ਲਾਉਂਦੇ ਹਾਂ ਫੁੱਟਬਾਲ ਦੀ, ਬਾਲ ਇੱਧਰ ਉੱਧਰ ਚਲੀ ਜਾਂਦੀ ਆ ਰਾਤ ਨੂੰ, ਤਾਂ ਡਰ ਲੱਗਦਾ ਵੀ ਕਿਤੇ ਜਵਾਕ ਦੇ ਲੱਗੇ ਨਾ, ਤਾਂ ਅਸੀਂ ਸਾਫ਼ ਸਫਾਈ ਕਰੀ ਆ ਸਾਰੀ। ਲਾਈਟਾਂ ਵੀ ਸਾਰਿਆਂ ਇੱਕ ਦਿਨ ਸਾਨੂੰ 11 ਵੱਜ ਗਏ ਪੂਰੀਆਂ ਲਾਈਟਾਂ ਠੀਕ ਕਰਦੇ ਕਰਦੇ। ਕੋਈ ਹੈ ਨਹੀਂ ਗਾ ਅੰਦਰ, ਬੋਰਡ ਜਾ ਕੇ ਦੇਖੋ ਜਿੱਥੋਂ ਲਾਈਟਾਂ ਔਨ ਆਫ ਹੁੰਦੀਆਂ ਨੇ, ਕੋਈ ਸਿਸਟਮ ਨਹੀਂ।
ਕਮੇਟੀ ਦਾ ਕੋਈ ਵੀ ਕਰਮਚਾਰੀ ਜਿਹੜਾ ਨਹੀਂ ਆਉਂਦਾ ਇੱਥੇ?
ਉਹ ਕੋਈ ਵੀ ਨਹੀਂ ਆਉਂਦਾ ਵੀਰੇ, ਕੋਈ ਇੱਕ ਬੰਦਾ ਹੀ ਨਹੀਂ ਦੇਖਿਆ ਕੋਈ। ਜੇ ਮਾਲੀਆਂ ਨੂੰ ਕਹਿ ਦੋ ਤਾਂ ਉਹ ਆਪ ਨਹੀਂ ਬਿਜ਼ੀ ਫਰੀ ਰਹਿੰਦੇ, ਉਹ ਕਹਿੰਦੇ ਸਾਨੂੰ ਕਿਤੇ ਭੇਜਦੇ ਨੇ, ਕਦੇ ਕਿਤੇ ਭੇਜਦੇ ਨੇ। ਹੁਣ ਐਡਾ ਐਡਾ ਘਾਹ ਹੈ, ਅਸੀਂ ਜਾਂਦੇ ਹਾਂ, ਕੋਈ ਮਤਲਬ ਨਹੀਂ ਗਾ ਵੀ ਆ ਕੇ ਦੇਖ ਲੈਣ ਜਾਂ ਸਾਫ਼ ਸਫਾਈ ਕਰ ਲੈਣ, ਕੁਛ ਨਹੀਂ। ਆਹ ਜਵਾਕ ਨੇ ਜਿਹੜੇ ਨਾਲ ਨੇ, ਅਸੀਂ ਸਾਫ਼ ਸਫਾਈ ਆਪੇ ਕਰਦੇ ਹਾਂ। ਜਿਹੜੇ ਸੈਰ ਕਰਨ ਆਉਂਦੇ ਨੇ ਸ਼ਾਮ ਨੂੰ, ਚਾਹੇ ਉਹਨਾਂ ਤੋਂ ਇਲਾਵਾ ਉਹਨਾਂ ਨੂੰ ਪੁੱਛ ਲਿਓ ਜਾ ਕੇ ਵੀ ਜਿਹੜੇ ਸੈਰ, ਉਹਨਾਂ ਨੂੰ ਵੀ ਪੁੱਛ ਲਿਓ ਵੀ ਕੌਣ ਸਾਫ਼ ਸਫਾਈ ਕਰਦਾ, ਅਸੀਂ ਉਹ ਕਰਦੇ ਹਾਂ। ਆਹੀ ਜਗ੍ਹਾ 'ਚ ਆਹੀ ਲਾਈਨ ਦੇ ਵਿੱਚ ਸੱਪ ਆ, ਥੱਲੇ ਉੱਥੇ ਗੰਦਾ ਪਾਣੀ ਆਉਂਦਾ ਨਾਲੇ ਵਾਲਾ, ਜਵਾਕ ਸੈਰ ਰਨਿੰਗ ਕਰਦੇ ਨੇ ਸਵੇਰੇ, ਕੁਛ ਕਰਦੇ ਨੇ, ਐਡਾ ਐਡਾ ਘਾਹ ਹੈ, ਪਰ ਕੋਈ ਫਾਇਦਾ ਨਹੀਂ ਗਾ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਗੰਦਾ ਪਾਣੀ ਆਉਂਦਾ ਤੇ ਸਿਹਤ ਸੁਧਾਰਨ ਲਈ ਬਣਾਇਆ ਹੋਇਆ park ਹੈ, ਤੇ ਇਹਦੇ ਨਾਲ ਕੀ ਸਿਹਤ ਤੇ ਵੀ ਪ੍ਰਭਾਵ ਪੈਂਦਾ?
ਹਾਂ, ਸਿਹਤ, ਹਾਂ, ਸਿਹਤ 'ਚ ਪ੍ਰਭਾਵ ਪੈਂਦਾ ਹੀ ਹੈ ਵੀਰੇ। ਕੀੜੇ ਮਕੌੜੇ ਆਉਂਦੇ ਨੇ, ਸੈਰ ਕਰਦੇ ਨੇ, ਉਹੀ ਪਾਣੀ 'ਚ ਜਵਾਕ ਲੰਘਦੇ ਨੇ, ਫੈਂਸੀਆਂ ਹੁੰਦੀਆਂ ਨੇ ਵੀਰੇ, ਹੋਰ ਜਾਂ ਫੋੜੇ ਖਾਜ ਕੁਛ ਜਵਾਕਾਂ ਦੇ, ਛੋਟੇ ਛੋਟੇ ਜਵਾਕ ਨੇ, ਹਜੇ ਉੱਠੀ ਨੇ ਗੇਮ ਕਰਨੀ। ਇਹ ਗੇਮ ਦਾ ਬੜਾਵਾ ਕਰਦੇ ਨੇ, ਪਰ ਗੇਮ ਕਰਨੀ ਤਾਂ ਸਾਨੂੰ ਤਾਂ ਕੁਛ ਬੜਾ, ਅਸੀਂ ਤਾਂ ਆਪ ਇਹਨਾਂ ਦਾ ਕੰਮ ਵੀ ਅਸੀਂ ਕਰਦੇ ਹਾਂ, ਇਹ ਗੇਮ 'ਚ ਸਾਨੂੰ ਕੀ ਸਪੋਰਟ ਕਰਨਗੇ?
ਕੀ ਨਾਂ ਜੀ?
Gagandeep Sharma, chairman Samrala social welfare society.
Sharma ji, social worker ਵੀ ਹੋ, ਅੱਜ ਤੁਸੀਂ ਗਰਾਊਂਡ 'ਚ ਆਏ ਹੋ, ਕੀ ਕਾਰਨ ਹੈ ਜਿਹੜਾ ਤੁਹਾਨੂੰ ਗਰਾਊਂਡ 'ਚ ਆਉਣਾ ਪਿਆ?
ਦੇਖੋ, ਜਿਵੇਂ ਕਿ ਤੁਸੀਂ ਦੇਖ ਵੀ ਸਕਦੇ ਹੋ ਕਿ ਇਹ ਨਗਰ ਕੌਂਸਲ ਦੇ ਅਧੀਨ ਇਹ park ਪੈਂਦਾ। ਸਮਰਾਲੇ ਦਾ ਇਕਲੌਤਾ park ਆ ਜਿੱਥੇ ਲੋਕ ਸੈਰ ਕਰਨ ਦੇ ਲਈ ਸਵੇਰੇ ਸ਼ਾਮ ਆਉਂਦੇ ਨੇ, ਆਪਣੀ ਸਿਹਤ ਦੇ ਲਈ, ਤਾਜ਼ੀ ਹਵਾ ਲੈਣ ਲਈ। ਪਰ ਇਹਦਾ ਜਿਹੜਾ ਪ੍ਰਬੰਧ ਦੇ ਤੌਰ ਤੇ ਆ, ਉਹ ਬਿਲਕੁਲ ਹੀ ਜ਼ੀਰੋ। ਇੱਥੋਂ ਤੱਕ ਕਿ ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਝੂਲੇ ਤੇ ਜਿਮ ਦੀਆਂ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਇੰਨੀ ਖਸਤਾ ਹਾਲਤ ਆ, ਇੰਨੀ ਮਾੜੀ ਹਾਲਤ ਆ ਕਿ ਗਰਾਊਂਡ ਦੇ ਵਿੱਚ ਪਾਣੀ ਖੜਾ ਹੈ ਕੱਚੇ ਦੇ ਵਿੱਚ ਮਸ਼ੀਨਾਂ ਲਾਤੀਆਂ, ਕੱਚੇ ਦੇ ਵਿੱਚ ਝੂਲੇ ਲਾਤੇ, ਜਿਹਦੇ ਨਾਲ ਲੋਕ ਨਾ ਤਾਂ ਉਹਨੂੰ ਵਰਤ ਸਕਦੇ ਨੇ, ਨਾ ਉਹਦੀ ਕੋਈ ਸਾਂਭ ਸੰਭਾਲ ਹੋ ਰਹੀ ਆ। ਨਗਰ ਕੌਂਸਲ ਇੱਕ ਵਾਰੀ ਬੁੱਤਾ ਸਾਰ ਕੇ ਆਪਣਾ ਸਾਈਡ ਤੇ ਹੋ ਗਈ ਤੇ ਨਾਲ ਲੱਗਦਾ ਜਿਹੜਾ ਸਕੂਲ ਹੈ, ਜਿਹੜਾ ਕਿ ਪਿਛਲੇ ਲਗਭਗ 30-35 ਸਾਲ ਤੱਕ ਕਾਬਜ਼ੇ ਰਿਹਾ ਇਸ ਗਰਾਊਂਡ ਤੇ, ਇੱਥੋਂ ਤੱਕ ਇਹ ਗਰਾਊਂਡ ਦਾ ਨਾਂ ਵੀ ਉਸ ਸਕੂਲ ਦੇ ਨਾਂ ਤੇ ਨਨਕਾਣਾ ਸਾਹਿਬ ਪਬਲਿਕ ਸਕੂਲ ਹੀ ਰਿਹਾ। ਤੇ 2019 ਦੇ ਵਿੱਚ ਜਦੋਂ ਸਮਾਜ ਸੇਵੀ ਲੋਕਾਂ ਨੇ, ਇਲਾਕੇ ਦੇ ਲੋਕਾਂ ਨੇ ਇਸ ਖਿਲਾਫ ਆਵਾਜ਼ ਚੱਕੀ ਕਿ ਰੈਵਨਿਊ ਰਿਕਾਰਡ ਦੇ ਵਿੱਚ ਇਹ ਮੇਲਾ ਗਰਾਊਂਡ ਦੇ ਤੌਰ ਤੇ ਹੈਗਾ ਆ, ਨਗਰ ਕੌਂਸਲ ਨੂੰ ਇਹ ਤੇ ਕਬਜ਼ਾ ਕਰਨਾ ਚਾਹੀਦਾ, ਤਾਂ ਇੱਕ ਇੱਥੇ ਨੀਂਹ ਪੱਥਰ ਰੱਖ ਕੇ ਇਹਨੂੰ park ਬਣਾ ਕੇ ਇਹਦਾ ਉਦਘਾਟਨ ਕਰ ਦਿੱਤਾ ਗਿਆ। ਆਹ ਖਾਨਾ ਪੂਰਤੀ ਜਿਹੜੀ ਕਰਨੀ ਸੀ ਇਹਨਾਂ ਨੇ ਝੂਲੇ ਤੇ ਮਸ਼ੀਨਾਂ ਲਾ ਕੇ ਉਹ ਕਰਤੀ। ਉਹਦੇ ਤੋਂ ਬਾਅਦ ਨਾ ਕੋਈ ਅਧਿਕਾਰੀ, ਨਾ ਕੋਈ ਸਥਾਨਕ ਲੀਡਰ, ਨਾ ਕੋਈ ਇੱਥੇ ਦਾ ਕੋਈ ਵੀ ਇੰਚਾਰਜ ਇਸ park ਦੀ ਕਦੇ ਖਬਰ ਲੈਣ ਨਹੀਂ ਆਇਆ। ਜਿਵੇਂ ਇਹਦੀ ਹਾਲਤ ਆ ਉਵੇਂ ਹੀ, ਉਵੇਂ ਹੀ ਚੱਲ ਰਿਹਾ। ਤੇ ਹੁਣ ਪਿੱਛੇ ਜੇ ਅਸੀਂ ਇੱਥੇ ਆਏ ਸੀਗੇ ਤਾਂ ਆਸ-ਪਾਸ ਦੇ ਇਲਾਕੇ ਦੇ ਛੋਟੇ-ਛੋਟੇ ਬੱਚੇ ਨੇ, ਨੌਜਵਾਨ ਨੇ, 15-15, 16-16 ਸਾਲਾਂ ਦੇ, ਉਹਨਾਂ ਨੇ ਤਹਈਆ ਜ਼ਰੂਰ ਕੀਤਾ, ਪਰ ਉਹਨਾਂ ਨੂੰ ਵੀ ਕੋਈ ਸਪੋਰਟ ਨਹੀਂ ਕਰ ਰਿਹਾ ਕਿਸੇ ਵੀ ਕਿਸਮ ਦੀ। ਇੱਥੋਂ ਤੱਕ ਕਿ ਜੇ ਉਹ ਵਿਚਾਰੇ ਇੱਥੋਂ ਨਗਰ ਕੌਂਸਲ ਦੇ ਦਫ਼ਤਰ ਚੋਂ ਜਾਂ ਸਕੂਲ ਚੋਂ ਕੋਈ ਸਫਾਈ ਕਰਨ ਦੇ ਲਈ ਕੋਈ ਝਾੜੂ ਵਗੈਰਾ ਵੀ ਲੈ ਆਉਂਦੇ ਨੇ ਤਾਂ ਉਹਨਾਂ ਦੀ ਬਕਾਇਦਾ ਡਿਊਟੀ ਲਾਈ ਜਾਂਦੀ ਹੈ ਕਿ ਮੋੜ ਕੇ ਜਾਇਓ ਫਟਾਫਟ। ਸੋ ਇੰਨਾ ਮਾੜਾ ਹਾਲ ਆ, ਇੰਨਾ ਮੰਦਭਾਗਾ ਇਹ ਇਸ ਵਕਤ ਰਵੱਈਆ ਹੈ ਨਗਰ ਕੌਂਸਲ ਦਾ ਵੀ ਔਰ ਨਾਲ ਲੱਗਦੇ ਸਕੂਲ ਦਾ ਵੀ।
ਜੇ ਦੇਖਿਆ ਜਾਵੇ ਤਾਂ ਸਕੂਲ ਵੀ ਇਸ ਗਰਾਊਂਡ ਨੂੰ ਯੂਜ਼ ਕਰ ਰਿਹਾ ਤੇ ਮਾਲਕਾਨਾ ਜਿਹੜਾ ਹੱਕ ਆ ਨਗਰ ਕੌਂਸਲ ਦਾ, ਦੋਸ਼ੀ ਕੌਣ ਨੇ?
ਦੋਸ਼ੀ ਤਾਂ ਜੀ ਅਧਿਕਾਰੀ ਵੀ ਨੇ, ਦੋਸ਼ੀ ਸਕੂਲ ਦਾ ਪ੍ਰਸ਼ਾਸਨ ਵੀ ਆ, ਜਿਨ੍ਹਾਂ ਨੇ ਜੇ ਚੀਜ਼ ਨੂੰ ਤੁਸੀਂ ਵਰਤਦੇ ਹੋ, ਚਲੋ ਸਾਂਝੀ ਚੀਜ਼ ਆ, ਠੀਕ ਆ, ਅਸੀਂ ਨਹੀਂ ਕਹਿੰਦੇ ਵੀ ਇਹ ਚਾਰੇ ਪਾਸੇ ਦੀ ਚਾਰ ਦੀਵਾਰੀ ਹੋਵੇ। ਕਿਉਂ ਨਹੀਂ ਕੀਤੀ ਨਗਰ ਕੌਂਸਲ ਨੇ ਇਹਦੀ ਚਾਰ ਪਾਸੇ ਚਾਰ ਦੀਵਾਰੀ ਕਿਉਂ ਨਹੀਂ ਕੀਤੀ ਹੈਗੀ? ਕਿਉਂਕਿ ਪਤਾ ਕਿਵੇਂ ਲੱਗੂਗਾ ਕਿ park ਦੀ ਹੱਦ ਕਿੱਥੇ ਤੱਕ ਸ਼ੁਰੂ ਹੁੰਦੀ ਆ, ਕਿੱਥੇ ਖਤਮ ਹੁੰਦੀ ਆ? ਕਿਉਂ ਇਹਨੂੰ ਐਵੇਂ ਹੀ ਇੱਕ ਪਾਸਿਓਂ ਖੁੱਲਾ ਛੱਡਤਾ? ਉਹਨਾਂ ਦੇ ਵਹੀਕਲ, ਉਹਨਾਂ ਦੇ ਇਧਰੋਂ ਐਂਟਰੀ ਆ ਜਿਹੜੀ, ਉਹ ਕਿਹੜੇ ਅਧਿਕਾਰ ਦੇ ਨਾਲ ਹੋ ਰਹੀ ਆ? ਚਲੋ ਹੋ ਵੀ ਰਹੀ ਆ ਤਾਂ ਫਿਰ ਉਹ ਇਹਦੀ ਸੰਭਾਲ ਕਿਉਂ ਨਹੀਂ ਕਰਦੇ? ਕਿਉਂ ਨਹੀਂ ਸਹਿਯੋਗ ਕਰਦਾ ਸਕੂਲ ਇਸ ਗੱਲ ਦੇ ਵਿੱਚ? ਨਗਰ ਕੌਂਸਲ ਬਿਲਕੁਲ ਨਾਲ ਦਫ਼ਤਰ ਆ, ਰੋਜ਼ ਇੱਥੇ ਸਾਥੇ ਕਾਉਂਸਲਰ, ਪ੍ਰਧਾਨ, ਹੋਰ ਵੀ ਲੀਡਰ ਇੱਥੇ ਆਉਂਦੇ ਨੇ। ਇੱਕ ਕੰਧ ਦੀ ਵਿੱਥ ਤੇ ਗਰਾਊਂਡ ਦਾ ਬੁਰਾ ਹਾਲ ਉਹਨਾਂ ਨੂੰ ਦਿਖਦਾ ਨਹੀਂ? ਉਹਨਾਂ ਨੂੰ ਦੇਖਣਾ ਚਾਹੀਦਾ ਕਿ ਇੱਥੇ ਕੀ ਹੋ ਰਿਹਾ, ਕਿੰਨਾ ਲੋਕਾਂ ਦਾ ਨੁਕਸਾਨ ਹੋ ਰਿਹਾ ਜਾਂ ਲੋਕਾਂ ਦੀ ਵਰਤੋਂ ਦੀ ਇੱਕ ਚੀਜ਼ ਆ, ਉਹਦੇ ਵੱਲ ਧਿਆਨ ਦੇਣ ਉਹ, ਕਿਉਂਕਿ ਜੇ ਉਹ ਧਿਆਨ ਨਹੀਂ ਦੇਣਗੇ ਤਾਂ ਫਿਰ ਇੱਕ ਉਰਦੂ ਦਾ ਇੱਕ ਸ਼ੇਰ ਹੈ ਕਿ "चुप रहेगी गर ज़ुबान खंजर, लहू पुकारेगा आस्तीनों का।" ਜੇ ਜਿਹੜੇ ਇੱਥੇ ਦੇ ਨੁਮਾਇੰਦੇ ਨੇ, ਜੇ ਆਪਣੇ ਮੂੰਹ ਬੰਦ ਰੱਖਣਗੇ, ਆਪਣੇ ਫਰਜ਼ ਨਹੀਂ ਨਿਭਾਉਣਗੇ, ਤਾਂ ਲੋਕਾਂ ਨੂੰ ਸੰਘਰਸ਼ ਲਈ ਅੱਗੇ ਆਉਣਾ ਹੀ ਪਊਗਾ ਤੇ ਉਹਦੇ ਨਤੀਜੇ ਵੀ ਇਹਨਾਂ ਨੂੰ ਫਿਰ ਭੁਗਤਣੇ ਪੈਣਗੇ।
ਸਰ, samrala ਦੇ ਇਕਲੌਤਾ park ਹੈ ਸ਼ਿਵ ਗੁਰੂ ਨਾਨਕ ਦੇਵ park, ਕੋਈ ਹਾਲਤ ਬੜੀ ਖਸਤਾਯੋਗ ਹੋਈ ਪਈ ਹੈ, ਗੰਦਗੀ ਦੇ ਢੇਰ ਲੱਗੇ ਪਏ ਨੇ, ਕੀ ਕਹਿਣਾ ਚਾਹੋ?
ਹਾਂਜੀ, ਮੈਨੂੰ ਇੱਥੇ ਜੁਆਇਨ ਕਰਨ ਨੂੰ ਥੋੜ੍ਹੇ ਦਿਨ ਹੋ ਚੁੱਕੇ ਆ ਤੇ ਅਸੀਂ ਇੱਥੇ ਕਈ ਸਮੱਸਿਆਵਾਂ ਦਾ ਸਾਨੂੰ ਪਤਾ ਲੱਗਿਆ, ਜਿਵੇਂ ਇੱਕ ਸੀਵਰੇਜ ਦੀ ਸਮੱਸਿਆ ਬੜੀ ਹੈਗੀ ਆ, ਪਾਣੀ ਓਵਰਫਲੋ ਹੋ ਰਿਹਾ ਤੇ ਪਿੱਛੇ park ਬਣਿਆ ਸਾਡੇ, park ਦੀ ਸਮੱਸਿਆ ਵੀ ਹੈਗੀ ਆ। ਤੇ ਤੁਸੀਂ ਮੇਨਲੀ park ਦੀ ਗੱਲ ਕਰ ਰਹੇ ਹੋ ਨਾ? Park ਦੇ ਵਿੱਚ ਕਟਿੰਗ ਦੀ ਲੋੜ ਹੈ, ਉਹ ਦੋ ਕੁ ਦਿਨਾਂ ਚ ਆਪਾਂ ਕਰਾ ਰਹੇ ਹਾਂ। ਤੇ ਉਸ ਤੋਂ ਇਲਾਵਾ ਜਿੱਥੇ ਕਿਤੇ ਸੀਵਰ ਓਵਰਫਲੋ ਹੋ ਰਿਹਾ, ਉਹ ਸਮੱਸਿਆ ਨੂੰ ਅਜੇ ਠੀਕ ਹੋਣ ਨੂੰ ਥੋੜ੍ਹਾ ਟਾਈਮ ਲੱਗੇਗਾ।
ਦੇਖਿਆ ਜਾਵੇ ਤਾਂ ਜਿਹੜੀ park ਦਾ ਟਰੈਕ ਬਣਿਆ ਹੋਇਆ, ਉਹਦੇ ਨਾਲ ਪਿੱਛੇ ਗਲੀ ਨਿਕਲਦੀ ਹੈ, ਉਹਦਾ ਸਾਰਾ ਗੰਦਾ ਪਾਣੀ ਅੰਦਰ ਆ ਰਿਹਾ। ਇਹ ਹੁਣ ਤਾਂ ਕਾਫੀ ਟਾਈਮ ਤੋਂ ਆ ਰਿਹਾ।
ਹਾਂ, ਉਹੀ ਮੈਂ ਕਹਿ ਰਿਹਾ ਨਾ ਵੀ ਇਸ ਨੂੰ ਠੀਕ ਨੂੰ ਥੋੜ੍ਹਾ ਟਾਈਮ ਲੱਗੇਗਾ ਤੇ ਤੁਸੀਂ ਦੇਖੋਗੇ ਵੀ ਇਹ ਜਲਦੀ ਠੀਕ ਹੋਏਗਾ।
ਇਹ ਗਰਾਊਂਡ ਨਨਕਾਣਾ ਸਕੂਲ ਦਾ ਜਾਂ ਤੁਹਾਡਾ ਆਪਣਾ?
ਇਹ ਮਿਊਨਿਸਪਲ ਕਮੇਟੀ ਦੀ ਪ੍ਰਾਪਰਟੀ ਹੈ।
ਸਰ, ਇਹਨੂੰ ਨਨਕਾਣਾ ਸਕੂਲ ਯੂਜ਼ ਕਰ ਰਿਹਾ ਵਾ।
ਦੇਖੋ, ਪਬਲਿਕ ਵਾਸਤੇ ਆ ਤੇ ਯੂਜ਼ ਤਾਂ ਕੋਈ ਵੀ ਕਰ ਸਕਦਾ ਹੈ, ਉਹ ਤੇ ਕੋਈ ਦਿੱਕਤ ਨਹੀਂ ਹੈ। ਪਰ ਆਪਾਂ ਇਸ ਦੀ ਜਿਵੇਂ ਰੋਡ ਆਹ ਘਾਹ ਦੀ ਕਟਿੰਗ ਵਗੈਰਾ ਹੋਰ ਚੀਜ਼ਾਂ ਉਹ ਆਪਾਂ ਮੇਨਟੇਨ ਕਰਾ ਰਹੇ ਹਾਂ।
ਇਹ ਪਹਿਲਾਂ ਆਪਾਂ ਕੋਈ ਮਾਲੀ ਲਗਾਇਆ ਹੋਇਆ ਜਾਂ ਨਹੀਂ ਲਗਾਇਆ?
ਇੱਥੇ ਮਾਲੀ ਪੱਕਾ ਨਹੀਂ ਕੋਈ ਲੱਗਿਆ ਹੋਇਆ।
ਇਹ ਇਕਲੌਤਾ park, ਕੀ ਹੋਣਾ ਚਾਹੀਦਾ ਮਾਲੀ ਦੇ?
ਹਾਂ, ਬਿਲਕੁਲ ਮਾਲੀ ਹੋਣਾ ਚਾਹੀਦਾ।
ਤੇ ਇੱਥੇ ਕੀ ਘਾਟ ਕੀ ਰਹਿ ਜਾਂਦੀ ਹੈ?
ਤੇ ਇੱਕ ਤਾਂ ਦੇਖੋ ਘਾਟ ਇਹੀ ਹੈਗੀ ਆ ਵੀ ਥੋੜ੍ਹੀ ਜਿਹੀ ਪਲੈਨਿੰਗ ਦੀ ਕਮੀ ਹੈ ਤੇ ਆਪਾਂ ਜਲਦੀ ਇਹਨੂੰ ਠੀਕ ਕਰਾਂਗੇ, ਤੁਸੀਂ ਦੇਖੋਗੇ ਵੀ ਫਰਕ ਪਏਗਾ।